ਬਹੁਤ ਜ਼ਿਆਦਾ ਪ੍ਰਾਊਡ ਆਫ ਫੀਲ ਹੁੰਦਾ ਸਾਨੂੰ ਤੇ ਬਹੁਤ ਮਾਣ ਫੀਲ ਹੁੰਦਾ ਕਿ ਅਸੀਂ ਦੁਬਾਰਾ ਤੋਂ ਲੋਕਾਂ ਨੂੰ ਜਗਾਉਂਦੇ ਹਾਂ। ਮੈਂ ਪਹਿਲੀ ਵਾਰ ਦੇਖ ਲਈ ਹਾਂ ਕਿ ਲੜਕੀਆਂ ਕਰ ਰਹੀਆਂ ਨੇ ਫੋਕ ਆਰਕੈਸਟਰਾ। ਮੈਂ ਅਦਰਵਾਈਜ਼ ਮੇਰੀ ਏਜ 22 ਹੋ ਗਈ ਤੇ ਮੈਨੇ ਬॉयਜ਼ ਹੀ ਦੇਖੇ ਨੇ, Girls ਮੈਂ ਫਸਟ ਟਾਈਮ ਦੇਖ ਰਹੀ ਹਾਂ।
ਅਸੀਂ ਕਹਿੰਦੇ ਆ ਕਿ ਮੁੰਡੇ ਕੁੜੀਆਂ ਨਾਲੋਂ ਘੱਟ ਨਹੀਂ ਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ। ਸੋ ਇਹ ਇੱਕ ਬਹੁਤ ਵੱਡੀ ਪੁਖਤਾ ਇੱਕ ਮਿਸਾਲ ਹੈ ਕਿ ਕੁੜੀਆਂ ਜਿਹੜੀਆਂ ਹੈਗੀਆਂ ਫੋਕ ਆਰਕੈਸਟਰਾ ਦੇ ਵਿੱਚ ਵੱਖ-ਵੱਖ ਪੰਜਾਬੀ ਟਿਪੀਕਲ ਸਾਜ਼ ਜਿਹੜੀਆਂ ਹੈਗੀਆਂ ਉਹ ਪਲੇ ਕਰਨਗੀਆਂ।
ਸੋ ਬੜੀ ਸੋਹਣੀ ਤੁਸੀਂ ਪਰਫਾਰਮੈਂਸ ਦੇਖੀ। ਸਵਾਗਤ ਹੈ ਤੁਹਾਡਾ D5 channel Punjabi ਦੇ ਵਿੱਚ, ਮੈਂ ਅਜੇ ਬਿੱਲਾ। ਸੋ ਫੋਰਕ ਆਰਕੈਸਟਰਾ ਦੀ ਟੀਮ ਹੈ ਜੀ ਮੇਰੇ ਨਾਲ। ਯੂਥ ਫੈਸਟੀਵਲ ਪਿੱਛੇ ਚੱਲ ਰਿਹਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਹੁੰਚੇ ਹੋਏ ਆ। ਆਪਾਂ ਸਟੂਡੈਂਟਸ ਨਾਲ ਗੱਲਬਾਤ ਕਰਾਂਗੇ ਵੀ ਇਹ ਕਿਹੜੀ ਗੇਮ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਤੇ ਇਸ ਗੇਮ ਨੂੰ ਕੀ ਕਹਿੰਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਕੀ ਨਾਮ ਹੈ ਜੀ?
Thank you. Arshdeep Kaur ji.
ਇਕੱਠੇ ਹੋ ਜਾਓ ਜੀ ਸਾਰੇ, ਆ ਜਾਓ, ਇਕੱਠੇ ਹੋ ਜਾਓ।
ਅਰਸ਼ਦੀਪ ਕੌਰ ਜੀ।
ਅਰਸ਼ਦੀਪ ਕੌਰ, ਇਹ ਕੀ ਕਰ ਕੀ ਰਹੇ ਹੋ ਜੀ ਤੁਸੀਂ ਇਹਨੂੰ?
ਹਾਂਜੀ, ਫੋਕ ਆਰਕੈਸਟਰਾ ਕਰ ਰਹੇ ਹਾਂ ਜੀ ਅਸੀਂ।
ਫੋਕ ਆਰਕੈਸਟਰਾ ਕਦੋਂ ਦਾ ਕਰਨਾ ਸਟਾਰਟ ਕੀਤਾ ਹੈ, ਕਿੰਨੇ ਦਿਨ ਹੋ ਗਏ ਰਿਹਰਸਲ ਕਰਦਿਆਂ ਨੂੰ?
ਹਾਂਜੀ। ਸਾਨੂੰ ਜੀ ਮਹੀਨਾ ਹੋ ਗਿਆ ਲਗਭਗ ਕਰਦੇ ਨੂੰ।
ਆ ਥੱਕੀ ਪਈ ਆ ਕੁੜੀ, ਵਾਹਵਾ ਟਾਈਮ ਹੋ ਗਿਆ ਨਾ, ਇਹਦੇ ਤੋਂ ਬੋਲਿਆ ਨਹੀਂ ਜਾ ਰਿਹਾ।
ਨਹੀਂ ਸਰ, ਮੈਂ ਇੱਦਾਂ ਹੀ ਬੋਲਦੀ ਹਾਂ ਜੀ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਰ ਨਿਦਾ ਖਾਨ ਹੈ।
ਨਿਦਾ ਖਾਨ। ਤੁਹਾਡਾ ਜੀ?
ਕੋਮਲ ਜੀ।
ਤੁਹਾਡਾ ਸਾਰਿਆਂ ਦਾ ਨਾਮ ਮੈਂ ਪੁੱਛਦਾ ਹੌਲੀ ਹੌਲੀ। ਕਿਵੇਂ ਦਾ ਲੱਗਦਾ ਜਦੋਂ ਤੁਸੀਂ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖ ਰਹੇ ਹੋ?
ਬਹੁਤ ਜ਼ਿਆਦਾ ਹੀ ਵਧੀਆ ਲੱਗਦਾ ਜੀ, ਜਦੋਂ ਬਹੁਤ ਜ਼ਿਆਦਾ ਪ੍ਰਾਊਡ ਆਫ ਫੀਲ ਹੁੰਦਾ ਸਾਨੂੰ ਤੇ ਬਹੁਤ ਮਾਣ ਫੀਲ ਹੁੰਦਾ ਕਿ ਅਸੀਂ ਦੁਬਾਰਾ ਤੋਂ ਲੋਕਾਂ ਨੂੰ ਜਗਾਉਂਦੇ ਹਾਂ।
ਪੰਜਾਬੀ ਵਿਰਸਾ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਅੱਜ ਕੱਲ੍ਹ ਆ ਯੂਥ ਫੈਸਟੀਵਲਾਂ ਦੇ ਵਿੱਚ ਰਹਿ ਗਿਆ, ਘਾਣ ਹੁੰਦਾ ਜਾ ਰਿਹਾ ਇਸ ਚੀਜ਼ ਨੂੰ ਲੈ ਕੇ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਉਹ ਕਿੰਨਾ ਕੁ ਤੁਹਾਡੇ ਵਾਸਤੇ ਇੰਪੋਰਟੈਂਟ ਹੋ ਜਾਂਦਾ ਵੀ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਹਾਂ, ਆ ਸਾਡਾ ਵਿਰਸੇ ਦੇ ਵਾਸਤੇ ਥੋੜ੍ਹਾ ਜਿਹਾ ਕੋਈ ਇੱਕ ਪਹਿਲ ਹੈ?
ਜੀ ਸਰ,
ਦੱਸੋ।
ਸਾਨੂੰ ਬਹੁਤ ਜ਼ਿਆਦਾ ਹੀ ਪ੍ਰਾਊਡ ਆਫ ਫੀਲ ਹੁੰਦਾ ਤੇ ਅਸੀਂ ਇਹ ਸਾਨੂੰ ਮੈਂ ਪਹਿਲੀ ਵਾਰ ਦੇਖ ਲਈ ਹੈ ਕਿ ਲੜਕੀਆਂ ਕਰ ਰਹੀਆਂ ਨੇ ਫੋਕ ਆਰਕੈਸਟਰਾ। ਮੈਂ ਅਦਰਵਾਈਜ਼ ਮੇਰੀ ਏਜ 22 ਹੋ ਗਈ ਤੇ ਮੈਨੇ ਬॉयਜ਼ ਹੀ ਦੇਖੇ ਨੇ, ਗਰਲਜ਼ ਮੈਂ ਫਸਟ ਟਾਈਮ ਦੇਖ ਰਹੀ ਹਾਂ। ਤੇ ਇਹ ਮੇਰੀ ਟੀਮ ਹੈ ਤੇ ਐਸਜੀ ਕਾਲਜ ਮਾਨਸਾ ਤੋਂ ਅਸੀਂ ਆ ਰਹੇ ਹਾਂ ਤੇ ਉੱਥੋਂ ਦੇ ਪ੍ਰੋਫੈਸਰ ਗਰਿਮਾ ਮਹਾਜਨ ਜੀ ਪ੍ਰਿੰਸੀਪਲ ਨੇ ਤੇ ਸਾਡੇ ਮੈਡਮ ਡਾਕਟਰ ਪਰਮਿੰਦਰ ਕੌਰ, ਜੋ ਕਿ ਮਿਊਜ਼ਿਕ ਟੀਚਰ ਨੇ ਜੀ ਸਾਡੇ ਨਾਲ, ਤੇ ਉਹ ਸਾਡਾ ਬਹੁਤ ਸਾਥ ਦਿੰਦੇ ਨੇ, ਬਹੁਤ ਜ਼ਿਆਦਾ ਅੱਗੇ ਲੈ ਕੇ ਆਉਂਦੇ ਨੇ ਸਾਨੂੰ। ਹਾਂਜੀ।
ਅੱਛਾ, ਅਸੀਂ ਤੁਹਾਡੇ ਕੋਚ ਸਾਹਿਬ ਨੂੰ ਬੁਲਾਉਂਦੇ ਹਾਂ। ਮੈਮ, ਆ ਜਾਓ ਜੀ ਤੁਸੀਂ ਵੀ। ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ। ਆਹ ਫਲੂਟ ਚੱਕ ਲਓ ਪੈਰਾਂ ਦੇ ਵਿੱਚੋਂ। ਕਿਵੇਂ ਦਾ ਲੱਗਦਾ ਜੀ ਜਦੋਂ ਤੁਸੀਂ ਆਹ ਵਿਰਸੇ ਦੇ ਵਾਸਤੇ ਇੱਕ ਪਹਿਲ ਕਰਦੇ ਹੋ, ਬੱਚੇ ਉਤਸ਼ਾਹ ਦੇ ਨਾਲ ਆਉਂਦੇ ਨੇ ਤੁਹਾਡੇ ਕੋਲੇ? ਨਾਮ ਵੀ ਦੱਸ ਦਿਓ ਆਪਣਾ।
ਹਾਂਜੀ, ਮੈਂ ਡਾਕਟਰ ਪਰਮਿੰਦਰ ਕੌਰ, ਐਸਟੀ ਕਾਲਜ ਮਾਨਸਾ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਹਾਂ। ਇਸ ਟੀਮ ਦੀ ਮੈਂ ਇੰਚਾਰਜ ਹਾਂ ਤੇ ਯੂਥ ਕੋਆਰਡੀਨੇਟਰ ਹਾਂ। ਐਜ਼ ਅ ਟੀਮ ਇੰਚਾਰਜ ਮੈਂ ਇਹ ਦੱਸਣਾ ਚਾਹਾਂਗੀ ਕਿ ਮੇਰਾ ਲੜਕੀਆਂ ਦਾ ਕਾਲਜ ਹੈ ਜੀ, ਇਹ ਅਸੀਂ ਲੜਕੀਆਂ ਦੀ ਟੀਮ ਲੈ ਕੇ ਆਏ ਹਾਂ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈਗਾ ਉਹ ਬਹੁਤ ਅਗਾਂਹ ਵਧੂ ਸਮਾਂ। ਅਸੀਂ ਕਹਿੰਦੇ ਹਾਂ ਕਿ ਮੁੰਡੇ ਕੁੜੀਆਂ ਨਾਲੋਂ ਘੱਟ ਨਹੀਂ ਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ। ਸੋ ਇਹ ਇੱਕ ਬਹੁਤ ਵੱਡੀ ਪੁਖਤਾ ਇੱਕ ਮਿਸਾਲ ਹੈ ਕਿ ਕੁੜੀਆਂ ਜਿਹੜੀਆਂ ਹੈਗੀਆਂ ਫੋਕ ਆਰਕੈਸਟਰਾ ਦੇ ਵਿੱਚ ਵੱਖ-ਵੱਖ ਪੰਜਾਬੀ ਟਿਪੀਕਲ ਸਾਜ਼ ਜਿਹੜੀਆਂ ਹੈਗੀਆਂ ਉਹ ਪਲੇਅ ਕਰਨਗੀਆਂ ਤੇ ਵੱਡੀਆਂ ਵੱਡੀਆਂ ਟੀਮਾਂ ਨੂੰ ਕੰਪੀਟ ਕਰਨਗੀਆਂ, ਤੇ ਮੈਨੂੰ ਬਹੁਤ ਮਾਣ ਹੈ ਮੇਰੀ ਟੀਮ ਦੇ ਉੱਤੇ। ਤੇ ਅਸੀਂ ਇੱਕ ਸੁਨੇਹਾ ਦਿੰਦੇ ਹਾਂ ਸਮਾਜ ਨੂੰ ਕਿ ਕੁੜੀਆਂ ਕਦੇ ਵੀ ਘੱਟ ਨਹੀਂ ਰਹੀਆਂ ਤੇ ਨਾ ਹੀ ਰਹਿਣਗੀਆਂ। ਇਹ ਸਾਡੀਆਂ ਕੁੜੀਆਂ ਇਹ ਬਹੁਤ ਵੱਡੀ ਮਿਸਾਲ ਦੇ ਰਹੀਆਂ ਨੇ ਤੇ ਹਮੇਸ਼ਾ ਇਸੇ ਤਰ੍ਹਾਂ ਸਾਡੇ ਕਾਲਜ ਦਾ ਨਾਮ, ਆਪਣੀ ਟੀਮ ਦਾ ਨਾਮ ਤੇ ਆਪਣੇ ਅਧਿਆਪਕ ਸਾਹਿਬਾਨ ਦਾ ਨਾਮ ਰੌਸ਼ਨ ਕਰਦੀਆਂ ਰਹਿਣ।
ਮੈਡਮ, ਇਹ ਕੀ ਕੀ ਸਾਜ਼ ਵਜਾਏ ਜਾਂਦੇ ਨੇ ਫੋਕ ਆਰਕੈਸਟਰਾ ਦੇ ਵਿੱਚ ਜੀ?
ਫੋਕ ਆਰਕੈਸਟਰਾ ਦੇ ਵਿੱਚ ਸਾਰੇ ਪੰਜਾਬੀ ਲੋਕ ਸਾਜ਼ ਵਜਾਏ ਜਾਂਦੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਢੋਲ ਹੈ ਜੀ, ਢੋਲਕ ਹੈ, ਘੜਾ, ਬੁਗਚੂ, ਗਿੜਦੇ, ਡਾਂਡੀਆ, ਬੰਸਰੀ, ਵੰਝਲੀ, ਅਲਗੋਜ਼ੇ, ਬੀਨ। ਸੋ ਵੱਖ-ਵੱਖ ਇਸ ਤਰ੍ਹਾਂ ਦੇ ਜਿਹੜੇ ਹੈਗੇ ਲੋਕ ਸਾਜ਼ ਉਹ ਵਜਾਏ ਜਾਂਦੇ ਨੇ, ਉਹਨਾਂ ਨੂੰ ਪੰਜਾਬੀ ਲੋਕ ਧੁਨਾਂ ਤੇ ਹੀ ਪਰਫਾਰਮ ਕੀਤਾ ਜਾਂਦਾ ਹੈ।
ਮੈਮ, ਪ੍ਰਬੰਧ ਕਿਵੇਂ ਦਾ ਲੱਗਿਆ ਤੁਹਾਨੂੰ ਇੱਥੇ ਦਾ ਜੀ?
ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਜਿਹੜਾ ਇਹ ਇੰਟਰਜ਼ੋਨਲ youthfestival ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਹੀ ਪੁਖਤਾ ਉਪਰਾਲਾ ਹੈ ਇਸ ਯੂਨੀਵਰਸਿਟੀ ਦਾ ਕਿ ਯੂਥ ਨੂੰ ਅੱਗੇ ਲੈ ਕੇ ਆ ਰਹੀ ਹੈ, ਐਸਾ ਪਲੈਟਫਾਰਮ ਉਹਨਾਂ ਨੂੰ ਦੇ ਰਹੀ ਹੈ ਕਿ ਸਾਡੇ ਜਿਹੜੇ ਹੈਗੇ ਰਾਅ ਬੱਚੇ ਉਹ ਖੜ੍ਹੇ ਹੋ ਕੇ ਵੱਡੇ ਵੱਡੇ ਜਿਹੜੇ ਪ੍ਰੋਫੈਸ਼ਨਲ ਆਰਟਿਸਟਾਂ ਦੇ ਬਰਾਬਰ ਖੜ੍ਹੇ ਹੁੰਦੇ ਨੇ ਤੇ ਉਹਨਾਂ ਨੂੰ ਇੱਕ ਨਵਾਂ ਪਲੈਟਫਾਰਮ ਮਿਲਦਾ ਤੇ ਆਪਣੀ ਜੋ ਜ਼ਿੰਦਗੀ ਦੇ ਵਿੱਚ ਉਹ ਇਹ ਨਵੀਆਂ ਰਾਹਾਂ ਚੁਣਦੇ ਨੇ ਤੇ ਪਤਾ ਨਹੀਂ ਅੱਗੇ ਕਿੰਨੇ ਕੁ ਪ੍ਰੋਫੈਸ਼ਨਲ ਜਿਹੜੇ ਹੈਗੇ ਬਣ ਸਕਦੇ ਨੇ। ਬਹੁਤ ਅੱਛਾ ਉਪਰਾਲਾ ਹੈ Punjabi university।
Thank you so much ma'am.
Thank you so much.
ਪੋਸ਼ਾਕਾਂ ਵੀ ਤੁਸੀਂ ਸਾਰਿਆਂ ਨੇ ਬਹੁਤ ਸੋਹਣੀਆਂ ਪਾਈਆਂ ਹੋਈਆਂ।